ਕਮਲ ਮੂਨਕ ਸਾਡਾ ਵੀਰ ਹੈ, ਕਹਿੰਦੇ ਰਬੜ ਵਾਂਗੂ ਵਧ ਜਾਂਦਾ ਹੈ। ਜਥੇਦਾਰ ਜੀ, ਵੇਖਿਓ ਜਰਾ ਆਹ ਮੁੰਡੇ ਦੀ ਗੇਮ ਵੇਖਿਓ, ਤੁਹਾਡੀ ਰੂਹ ਖੁਸ਼ ਹੋ ਜੂਗੀ। ਇਹ ਮੇਰੇ ਰੰਗਲੇ ਪੰਜਾਬ ਦੀ ਜਵਾਨੀ ਹੈ, ਇਹ ਮੇਰੇ ਰੰਗਲੇ ਪੰਜਾਬ ਦਾ ਆਉਣ ਵਾਲੇ ਸਮੇਂ ਦਾ ਭਵਿੱਖ ਹੈ। ਕਮਲ, ਤੇਰੇ ਕੋਲੇ ਸਮਾਂ ਵੀ ਹੈ, ਤੈਨੂੰ ਦੁਨੀਆ ਵੀ ਵੇਖ ਰਹੀ ਹੈ। ਅੱਜ ਤੇਰੇ 'ਚ ਜਿੰਨਾ ਟੈਲੈਂਟ ਹੈਗਾ ਉਹ ਸਾਰਿਆਂ ਨੂੰ ਦਿਖਾ ਦੇ, ਫਿਰ ਤੇਰੇ ਲਈ ਤਾੜੀਆਂ ਜ਼ੋਰਦਾਰ ਵੱਜਣਗੀਆਂ। ਇਸ ਨੌਜਵਾਨ ਦੀ ਮੇਰੇ ਵੀਰੋ ਫਲੈਕਸੀਬਿਲਟੀ ਵੇਖਿਓ ਸਰੀਰ ਦੀ, ਜਿਵੇਂ ਕਹਿੰਦੇ ਹੁੰਦੇ ਆ ਵੀ ਸਪਰਿੰਗ ਵਾਂਗੂ ਵਧ ਜਾਂਦਾ ਹੈ। ਆਓ ਸਾਹਮਣੇ ਆ, ਆਓ ਬੱਲੇ, ਆਓ ਬੱਲੇ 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 ਬੱਲੇ। ਤਾੜੀਆਂ ਬਾਰੇ ਦੱਸਿਓ ਫਿਰ ਕੀ ਖਿਆਲ ਆ ਮੇਰੇ ਮਿੱਤਰੋ। ਜਿਨ੍ਹਾਂ ਨੂੰ ਪਰਮਾਤਮਾ ਨੇ ਦੋ ਹੱਥ ਦਿੱਤੇ ਐ, ਜਿਹੜਾ ਕਿਸੇ ਦੀ ਤਾਰੀਫ ਕਰ ਸਕਦਾ ਹੈ, ਉਹ ਇਹਦੇ ਲਈ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਵੀਰੋ, ਕਿਉਂਕਿ ਐਨੀ ਫਲੈਕਸੀਬਿਲਟੀ ਜਦੋਂ ਬੰਦਾ ਕਾਹਲੀ ਦੇ ਵਿੱਚ ਇਸ ਤਰ੍ਹਾਂ ਦੀ ਗੇਮ ਕਰਦਾ ਨਾ, ਤੇ ਮੇਰੇ ਵੀਰੋ ਕੁਝ ਵੀ ਗਲਤ ਹੋ ਕੇ, ਜਿਵੇਂ ਕਹਿੰਦੇ ਹੁੰਦੇ ਆ ਵੀ ਉਹ ਮੇਰੇ ਵੀਰੋ ਜਿਹੜਾ ਸਰੀਰ ਨੂੰ ਨੁਕਸਾਨ ਹੋ ਸਕਦਾ ਹੈ, ਪਰ ਜਦੋਂ ਇਸ ਤਰ੍ਹਾਂ ਦੇ ਨੌਜਵਾਨ ਮੇਰੇ ਰੰਗਲੇ ਪੰਜਾਬ ਦੀ ਧਰਤੀ ਤੇ ਹੋਣ ਤੇ ਮੇਰੇ ਵੀਰੋ ਫਿਰ ਜਿਵੇਂ ਕਹਿੰਦੇ ਹੁੰਦੇ ਚੜ੍ਹਦੀ ਕਲਾ ਹੀ ਰਹਿਣੀ ਹੈ। ਅਮਰੀਕ ਸਿੰਘ, ਚੱਕ ਮਾਈਕ, ਲੈ ਉਸ ਵਾਹਿਗੁਰੂ ਦਾ ਨਾਂ ਤੇ ਕਰ ਇਸ ਨੌਜਵਾਨ ਦੀ ਸਿਫਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਦੌਰ ਚੱਲਦਾ, ਜਿਹੜਾ ਸਮਾਂ ਹੈ, ਲੋੜ ਵੀ ਹੈ, ਨਹੀਂ ਤੇ ਪਤਾ ਹੈ ਕਿ ਸਾਨੂੰ ਕਿਵੇਂ ਨਾ ਕਿਵੇਂ ਕਿਹੜੇ ਪਾਸੇ ਮੋੜਿਆ ਜਾਂਦਾ ਹੈ। ਇਹ ਨੌਜਵਾਨ ਜਿਵੇਂ ਰੁਪਿੰਦਰ ਵੀਰ ਨੇ ਆਖਿਆ, ਇੱਕ ਮਿਸਾਲ ਬਣਿਆ, ਇੱਕ ਮਿਸਾਲ ਬਣੇਗਾ। ਹੋਣ ਨੂੰ ਕੀ ਨਹੀਂ ਹੁੰਦਾ ਹੈ। ਮੈਂ ਕਹਿੰਦਾ ਕਿ ਪ੍ਰਮਾਤਮਾ ਨੇ ਤੁਹਾਨੂੰ ਕਿੰਨੇ ਕਿੰਨੇ ਸੋਹਣੇ ਸਰੀਰ ਦਿੱਤੇ ਐ, ਐਵੇਂ ਨਾ ਸ਼ਿਕਵੇ ਕਰਿਆ ਕਰੋ ਕਿ ਮੈਨੂੰ ਆਹ ਨਹੀਂ ਮਿਲਿਆ, ਮੈਨੂੰ ਆਹ ਨਹੀਂ ਮਿਲਿਆ। ਤੜਕੇ ਉੱਠ ਕੇ ਸ਼ੀਸ਼ੇ ਮੂਹਰੇ ਖੜ ਕੇ ਪਹਿਲਾਂ ਆਪਦੇ ਆਪ ਨੂੰ ਵੇਖਿਆ ਕਰੋ ਤੇ ਫਿਰ ਉਹਦਾ ਸ਼ੁਕਰਾਨਾ ਕਰਿਆ ਕਰੋ ਕਿ ਪ੍ਰਮਾਤਮਾ ਤੇਰਾ ਲੱਖ ਲੱਖ ਵਾਰ ਸ਼ੁਕਰਾਨਾ ਹੈ, ਤੂੰ ਸਾਨੂੰ ਕਿੰਨੇ ਕਿੰਨੇ ਸੋਹਣੇ ਸਰੀਰ ਦਿੱਤੇ ਐ। ਇਹ ਮੁੰਡਾ ਇੱਕ ਮਿਸਾਲ ਬਣੇਗਾ, ਕਿੰਨਾ ਸੋਹਣਾ ਸਰੀਰ। ਦੇਖੋ ਵੀ ਆਹ ਕੁਝ ਵੀ ਲਿਆ ਜਾ ਸਕਦਾ ਸਰੀਰਾਂ ਤੋਂ। ਮੈਂ ਬਾਹਰਲੇ ਪਾਸੇ ਧਿਆਨ ਮਾਰਿਆ, ਕਿਵੇਂ ਰੇਹੜੀ ਵਾਲੇ ਨੌਜਵਾਨ ਕਿਵੇਂ ਇਹਨਾਂ ਮੇਲਿਆਂ ਤੋਂ ਆਪਣੀ ਜਿਹੜੀ ਕਮਾਈਆਂ ਕਰਕੇ ਆਪਣੇ ਬੱਚਿਆਂ ਦਾ ਢਿੱਡ ਭਰਦੇ ਐ। ਤੇ ਆਪਾਂ ਇਹ ਕਹਿ ਦਿੰਦੇ ਕਿ ਸਾਨੂੰ ਆਹ ਨਹੀਂ ਮਿਲਿਆ, ਸਾਨੂੰ ਉਹ ਨਹੀਂ ਮਿਲਿਆ। ਮੈਂ ਇਹ ਨਹੀਂ ਕਹਿੰਦਾ ਵਿਦੇਸ਼ਾਂ ਦੇ ਵਿੱਚ ਨਾ ਜਾਓ, ਪਰ ਮੈਂ ਕਹਿੰਦਾ ਪੱਕੇ ਪੈਰੀਂ ਨਾ ਜਾਇਓ। ਉੱਥੇ ਜਾ ਕੇ ਵੀ ਜਿਹੜੇ ਡਾਲਰ ਆ ਉਹ ਦਰਖਤਾਂ ਨੂੰ ਨਹੀਂ ਲੱਗਦੇ। ਪਰ ਆ ਜ਼ਰੂਰ ਇਸ ਵੀਰ ਦਾ ਹੌਸਲਾ ਅਫਜ਼ਾਈ ਵੀ ਕਰਿਓ। ਸਾਡੀਆਂ ਦੁਆਵਾਂ ਤੁਹਾਡੇ ਸਾਰਿਆਂ ਦੇ ਲਈ ਹੈ। ਜਿਹੜਾ ਮੇਰਾ ਪੰਜਾਬ ਹੈ, ਮੇਰੇ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਨਹੀਂ ਹੈ, ਮੇਰੇ ਪੰਜਾਬ ਦੇ ਵਿੱਚ ਵਿਹਲੜਪੁਣਾ ਜ਼ਿਆਦਾ ਆ ਗਿਆ ਹੈ। ਕਿਉਂਕਿ ਆਪ ਅਸੀਂ ਕਿਵੇਂ ਚਮਕੀਲੇ ਕਾਗਜ਼ਾਂ ਥੱਲੇ ਅੱਗ ਬਾਲ ਕੇ ਕਰੋੜਾਂ ਦਾ ਧੂੰਆਂ ਕੱਢ ਦਿੰਦੇ ਆ ਤੇ ਸਾਡੀਆਂ ਮਾਵਾਂ 2-2 ਰੁਪਏ ਕਿਲੋ ਵਾਲੀ ਕਣਕ ਲੈਣ ਦੇ ਲਈ ਲਾਈਨਾਂ ਦੇ ਵਿੱਚ ਲੱਗੀਆਂ ਹੁੰਦੀਆਂ ਤੇ ਅਸੀਂ ਕਹਿੰਦੇ ਕਿ ਸਾਡਾ ਦੇਸ਼ ਤਰੱਕੀ ਕਰ ਰਿਹਾ ਹੈ। ਆਹ ਮੁੰਡੇ ਵੇਲੇ ਇੱਕ ਵਾਰੀ ਤਾੜੀ ਮਾਰੋ ਗੱਡ ਕੇ। ਕੀ ਤੋਂ ਕੀ ਬਣ ਗਿਆ ਪਤਾ ਹੀ ਨਹੀਂ ਲੱਗਦਾ ਵੀ ਮੂੰਹ ਕਿਹੜੇ ਪਾਸੇ ਸੀਗਾ, ਰੱਬ ਨੇ ਕਿੱਧਰ ਲਾ ਕੇ ਭੇਜਿਆ ਨੇ, ਕਰਤਾ ਕਿੱਧਰ ਨੂੰ ਹੈ।
ਮਿਹਰ ਕਰੇ ਪ੍ਰਮਾਤਮਾ, ਦੁਆਵਾਂ। ਰੁਪਿੰਦਰ ਹੈ ਕੋਈ ਮਾਈਂਡ ਦੇ ਵਿੱਚ?
ਮੇਰੇ ਕੋਲੇ ਤੇ ਸ਼ਬਦ ਹੀ ਮੁੱਕ ਜਾਂਦੇ ਆ ਜਦੋਂ ਇਸ ਤਰ੍ਹਾਂ ਦੇ ਨੌਜਵਾਨ ਜਿਹੜੇ ਆਉਂਦੇ ਆ ਖੇਡ ਮੈਦਾਨਾਂ ਅੰਦਰ। ਮੇਰੇ ਵੀਰੋ, ਇਹ ਟੈਲੈਂਟ ਹੈ, ਇਹ ਮੇਰੇ ਪੰਜਾਬ ਦਾ ਟੈਲੈਂਟ ਹੈ। ਵਾਹ ਬਈ ਵਾਹ, ਸਵਾਦ ਆ ਗਿਆ। ਔਰ ਮੇਰੀ ਬੇਨਤੀ, ਸੈਦੇ ਕੇ ਰੋਹਿਲਾ ਤੇ ਬਾਪਰ, ਮੈਨੂੰ ਲੱਗਦਾ ਸੈਦੇ ਕੇ ਵਾਲੇ ਆ ਗਏ ਐ। ਸੈਦੇ ਕੇ ਆ ਗਈ। ਬਾਪਰ ਦੀ ਟੀਮ ਜਲਦੀ ਦੇ ਨਾਲ ਹੀ ਗਰਾਊਂਡ ਦੇ ਵਿੱਚ ਆ ਜੇ। ਬਾਪਰ ਦੀ ਟੀਮ, ਨਲ ਮਾਨਕਾ ਤੇ ਖਡੂਰ ਸਾਹਿਬ, ਜਲਦੀ ਦੇ ਨਾਲ ਹੀ ਇਹ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ। ਨਲ ਮਾਨਕ ਤੇ ਖਡੂਰ ਸਾਹਿਬ, ਇਹ ਟੀਮਾਂ। ਗਦੜਿਆਣੀ ਸਾਹਿਬ ਵੀ ਆਏ ਹੋਏ ਨੇ, ਕਿਆ ਬਾਤ ਹੈ, ਸਾਡੇ ਸਾਥੀ ਹੈ, ਬੁਲਾਰੇ ਹੈ, ਬਹੁਤ ਬਹੁਤ ਧੰਨਵਾਦ ਹੈ। ਔਰ ਕਿੰਨੀ ਉਮਰ ਹੈ ਇਹਦੀ ਬੱਬੂ ਵੀਰ? 22 ਸਾਲ ਦੀ ਉਮਰ ਹੈ। 22 ਸਾਲ ਦੀ ਉਮਰ ਦੇ ਵਿੱਚ, ਉਹ ਵਾਹਿਗੁਰੂ, ਇਹਦੇ ਮਾਤਾ ਜੀ ਧੂਫ ਵਾਲੀ ਫੈਕਟਰੀ ਦੇ ਵਿੱਚ 3000 ਰੁਪਇਆ ਮਹੀਨੇ ਤੇ ਕੰਮ ਕਰਦੇ ਐ। ਫਿਰ ਵੀ ਮੁੰਡਾ ਮੇਰੇ ਵੀਰੋ ਤਿਆਰੀ ਕਰਕੇ ਆਇਆ ਹੈ। ਇਹ ਤਿਆਰੀ ਕਰਕੇ ਆਇਆ। ਮੈਂ ਬੇਨਤੀ ਕਰਦਾ NRI ਭਰਾਵਾਂ ਨੂੰ ਵੀ ਇਸ ਤਰ੍ਹਾਂ ਦੇ ਮੁੰਡਿਆਂ ਨੂੰ ਆਪਾਂ ਸਾਂਭਿਆ ਕਰੀਏ, ਇਸ ਤਰ੍ਹਾਂ ਦੇ ਮੁੰਡਿਆਂ ਦੀ ਆਪਾਂ ਸਪੋਰਟ ਕਰਿਆ ਕਰੀਏ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਮੁੰਡੇ ਜਿਹੜੇ ਉੱਠ ਖੜਨ, ਹੋਰ ਵੀ ਸਕਣ ਮੇਰੇ ਵੀਰੋ, ਸਰਕਾਰਾਂ ਦੀਆਂ ਮਾੜੀਆਂ ਨੀਤੀਆਂ ਤੋਂ ਬਚ ਸਕਣ। ਸੋ ਇਸ ਨੌਜਵਾਨ ਦੇ ਲਈ ਇੱਕ ਵਾਰੀ ਜ਼ੋਰਦਾਰ ਤਾੜੀਆਂ ਫਿਰ ਤੋਂ ਵੱਜਣੀਆਂ ਚਾਹੀਦੀਆਂ। ਕਮਲ, ਤੂੰ ਜਿਉਂਦਾ ਵਸਦਾ ਰਹਿ। ਦੇਖ ਤੇਰੇ ਲਈ ਸਾਰਿਆਂ ਨੇ ਤਾੜੀਆਂ ਮਾਰੀਆਂ। ਦੇਖ ਤੈਨੂੰ ਕਿੰਨਾ ਸਤਿਕਾਰ ਬਖਸ਼ਿਆ ਸ਼ਹੀਦਾਂ ਦੇ ਪਿੰਡ ਨੇ। ਇਹ ਧਰਤੀ ਨੌਜਵਾਨ ਹੈ, ਬੜੀ ਭਾਗਾਂ ਵਾਲੀ ਧਰਤੀ ਹੈ। ਕਿੰਨੇ ਆ ਜੀ? 2100 ਰੁਪਈਆ ਕਮੇਟੀ ਵੱਲੋਂ ਇਸ ਨੌਜਵਾਨ ਕਮਲ ਦੇ ਲਈ ਹੈ। ਕਮਲ, ਤੂੰ ਰੂਹ ਖੁਸ਼ ਕਰਤੀ ਨੌਜਵਾਨ ਹੈ। ਮੂੰਹ ਦੇ ਵਿੱਚ ਵੀ ਰੇਤਾ ਪੈ ਗਿਆ ਹਨਾ, ਨੱਕ 'ਚ ਵੀ ਰੇਤਾ ਪੈ ਜਾਂਦਾ ਹੈ। ਸੰਘਰਸ਼ ਕਰਨਾ ਔਖਾ ਹੋ ਜਾਂਦਾ, ਨਹੀਂ ਤੇ ਬੰਦਾ ਕਹਿ ਤਾਂ ਦਿੰਦਾ ਯਾਰ ਵੀ ਉਹ ਆਇਆ ਸੀ ਜਵਾਕ ਜਿਹਾ, ਬੜਾ ਵਧੀਆ ਕਰ ਗਿਆ। ਪਰ ਅਮਰੀਕ, ਇਹ ਵੱਡਾ ਇਸ ਨੌਜਵਾਨ ਦਾ ਵੀ ਦਿਲ ਹੈ। ਕੁਝ ਬੋਲਣਾ ਚਾਹੁੰਦਾ ਹੈ?
ਮੇਰਾ ਡੈਡੀ ਜੀ ਕੰਮ ਕਰਦੇ ਨੇ, ਤੁਹਾਡਾ ਬਹੁਤ ਬੜਾ ਫੈਨ ਹੈ।
ਕਿਆ ਵਾ, ਮੈਂ ਤੇਰਾ ਬਹੁਤ ਵੱਡਾ ਫੈਨ ਹਾਂ। ਤੇਰੇ ਡੈਡੀ ਨੂੰ ਕਹੀਂ ਮੈਂ ਤੇਰੇ ਮੁੰਡੇ ਦਾ ਬਹੁਤ ਵੱਡਾ ਫੈਨ ਹਾਂ। ਜੇ ਕੋਈ ਲੋੜ ਹੋਈ ਤਾਂ ਦੱਸੀਂ, ਭਰਾਵਾਂ ਨੂੰ ਯਾਦ ਕਰੀਂ ਤੇ ਆਹ ਆਪਣੀ ਗੇਮ ਨਹੀਂ ਛੱਡਣੀ। ਇਸੇ ਤਰ੍ਹਾਂ ਟੂਰਨਾਮੈਂਟਾਂ ਤੇ ਆ ਕੇ ਨਾਂ ਰੌਸ਼ਨ ਕਰਨਾ ਹੈ ਆਪਣੇ ਮਾਂ-ਬਾਪ ਦਾ। ਜਿਉਂਦਾ ਵਸਦਾ ਰਹਿ। ਬਲਕਰਨ ਜੀ ਸਾਡੇ ਵੀਰ ਕਹਿੰਦੇ ਐ ਵੀ ਇਹ ਨੌਜਵਾਨ ਗੇੜਾ ਦੇਊਗਾ ਤੇ ਜਿਹਦਾ ਵੀ ਦਿਲ ਕਰਿਆ ਉਹ ਇਸ ਨੌਜਵਾਨ ਦੇ ਲਈ ਮੇਰੇ ਵੀਰੋ ਜ਼ਰੂਰ ਮਾਣ ਕਰ ਦਿਓ, ਕਿਉਂਕਿ ਜਿਹੜੀ ਮਾਇਆ ਇਕੱਤਰ ਹੋਊਗੀ, ਨਾਲੇ ਤੇ ਘਰੇ ਰਾਸ਼ਨ ਵਗੈਰਾ ਲੈ ਜਾਊਗਾ, ਨਾਲੇ ਆਪਦੀ ਖੁਰਾਕ ਪਾਣੀ ਦਾ ਥੋੜਾ ਬਹੁਤਾ ਕਰ ਲੂਗਾ, ਕਿਉਂਕਿ ਮਾਂ-ਬਾਪ ਜਿਹੜੇ ਐ ਫੈਕਟਰੀ ਦੇ ਵਿੱਚ ਕੰਮ ਕਰਕੇ ਗੁਜ਼ਾਰਾ ਕਰਦੇ ਐ। ਸੋ ਬਹੁਤ ਬਹੁਤ ਧੰਨਵਾਦ ਹੈ। ਜਲਦੀ ਦੇ।